ਮਨੁੱਖ ਨੂੰ ਦੁੱਖ ਨੇ ਚੋਟ ਨਹੀਂ ਮਾਰੀ ਜਾਂ ਕਿਸੇ ਦੇ ਦੁੱਖ ਨੇ ਇਸ ਨੂੰ ਚੋਟ ਨਹੀਂ ਮਾਰੀ, ਚਲੋ ਖੁਦ ਨਹੀਂ ਦੁਖੀ, ਤੇ ਸੰਵੇਦਨਾ ਬੜੀ ਹੈ, ਕਿਸੇ ਦਾ ਦੁੱਖ ਵੀ ਇਸ ਨੂੰ ਦੁੱਖ ਮਹਿਸੂਸ ਹੁੰਦਾ ਹੈ ਔਰ ਉਸ ਨਾਲ ਇਸ ਨੂੰ ਗਿਆਨ ਹੋ ਜਾਂਦਾ ਹੈ ਜਗਤ ਦੁੱਖ ਹੈ। ਅਗਰ ਐਸੇ ਦੁੱਖ ਨੇ ਚੋਟ ਮਾਰੀ ਤਾਂ ਇਹ ਚੱਲ ਪਏਗਾ। ਚੱਲਣਾ ਦੁੱਖ ਤੋਂ ਹੁੰਦਾ ਹੈ, ਪਹੁੰਚਣਾ ਆਨੰਦ ਤੇ ਹੁੰਦਾ ਹੈ। ਚੱਲਣਾ ਤੇ ਮੂਰਖਤਾ ਤੋਂ ਹੁੰਦਾ ਹੈ, ਸਮਾਪਤੀ ਮਹਾਨ ਸਿਆਣਪ ਤੇ ਹੁੰਦੀ ਹੈ। ਆਰੰਭਤਾ ਯਾਤਰਾ ਦੀ ਤੇ ਔਗਣਾਂ ਤੋਂ ਹੋਵੇ। ਜਦ ਵੀ ਕਿਸੇ ਨੇ ਜਿਸ ਦਿਨ ਚੱਲਣਾ ਆਰੰਭ ਕਰਨਾ ਹੈ ਜਾਂ ਕੀਤਾ ਹੋਇਆ ਹੈ, ਔਗਣਾਂ ਤੋਂ ਹੀ ਚੱਲੇਗਾ ਔਰ ਕਿੱਥੋਂ ਚੱਲੇਗਾ। ਗੁਣਾਂ ਦੇ ਸਾਗਰ ਤੇ ਯਾਤਰਾ ਸਮਾਪਤ ਹੁੰਦੀ ਹੈ। ਚੱਲ ਸਕੇ, ਦੁੱਖ ਇਸ ਨੂੰ ਚੋਟ ਕਰ ਸਕਣ, ਦੁੱਖ ਨੂੰ ਮਹਿਸੂਸ ਕਰ ਸਕੇ। ਮੈਂ ਫਿਰ ਅਰਜ਼ ਕਰਾਂ, ਜਗਤ ਅਗਰ ਸੁਖ ਰੂਪ ਹੈ, ਜੀਵਨ ਅਗਰ ਆਨੰਦ ਰੂਪ ਹੈ, ਤਾਂ ਫਿਰ ਧਰਮ ਦੀ ਕੋਈ ਲੋੜ ਨਹੀਂ, ਫਿਰ ਪਰਮਾਤਮਾ ਦੀ ਕੀ ਲੋੜ ਹੈ? ਕਿਉਂਕਿ ਮਨੁੱਖ ਨੂੰ ਆਨੰਦ ਚਾਹੀਦਾ ਹੈ, ਮਨੁੱਖ ਨੂੰ ਸੁੱਖ ਚਾਹੀਦਾ ਹੈ। ਗੌਰ ਨਾਲ ਕਦੀ ਦੇਖਣਾ, ਮਨੁੱਖ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਮਨੁੱਖ ਨੂੰ ਪੁੱਤਰ ਨਹੀਂ ਚਾਹੀਦਾ, ਇਸ ਚੱਕਰ 'ਚ ਨਾ ਪੈਣਾ, ਸੁੱਖ ਚਾਹੀਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਏ, ਪੁੱਤਰ ਦੇ ਤਿਆਗਦਿਆਂ ਦੇਰ ਨਹੀਂ ਲੱਗਦੀ, ਉਹਨੂੰ ਘਰੋਂ ਕੱਢਦਿਆਂ ਦੇਰ ਨਹੀਂ ਲੱਗਦੀ, ਉਸ ਨਾਲ ਸੰਬੰਧ ਤੋੜਦਿਆਂ ਦੇਰ ਨਹੀਂ ਲੱਗਦੀ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਰੋਜ਼-ਰੋਜ਼ ਮਿੱਤਰ ਤੋਂ ਦੁੱਖ ਮਿਲ ਰਿਹਾ ਹੈ, ਇਹ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗਾ। ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਪਤੀ ਨਹੀਂ ਚਾਹੀਦਾ, ਇਹਨੂੰ ਸਹੀ ਕਰਕੇ ਜਾਣਨਾ, ਸੁੱਖ ਚਾਹੀਦਾ। ਪਤੀ ਤੋਂ ਸਿਵਾਏ ਕਲੇਸ਼ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਪਤਨੀ ਤੋਂ ਸਿਵਾਏ ਦੁੱਖਾਂ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਇਹ ਰਿਸ਼ਤਾ ਤਲਾਕ ਹੋ ਜਾਏਗਾ। ਦੁੱਖ ਨਾਲ ਕੌਣ ਸੰਬੰਧ ਜੋੜੇ? ਦੁੱਖ ਨਾਲ ਕੌਣ ਜੀਵੇ? ਦੁੱਖ ਨਾਲ ਕੌਣ ਸੰਬੰਧ ਜੋੜੇ? ਮਨੁੱਖ ਨੂੰ ਸੁੱਖ ਚਾਹੀਦਾ ਹੈ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਨੂੰ ਇਹ ਜੀਵਨ ਵੀ ਨਹੀਂ ਚਾਹੀਦਾ, ਸੁੱਖ ਚਾਹੀਦਾ ਹੈ। ਅਗਰ ਜੀਵਨ ਅਸਾਧ ਰੋਗ ਬਣ ਗਿਆ, ਮੈਂ ਉਹ ਰੋਗੀ ਦੇਖੇ ਨੇ 9-9 10-10 ਸਾਲ ਮੰਜੇ ਤੇ ਪਏ ਨੇ, ਬੈੱਡ ਤੇ ਪਏ ਨੇ, ਤੰਦਰੁਸਤ ਹੋਣ ਦੀ ਕੋਈ ਸੰਭਾਵਨਾ ਨਹੀਂ, ਨਿਰਾਸ਼। ਤੇ ਜਦ ਕਦੀ ਮੈਂ ਇਸ ਤਰ੍ਹਾਂ ਦੇ ਮਰੀਜ਼ਾਂ ਕੋਲ ਗਿਆ, ਕਾਰਨ ਵਸ, ਸਮਾਜ ਵਸ, ਇੱਕੋ ਹੀ ਗੱਲ ਉਹਨਾਂ ਨੇ ਮੈਨੂੰ ਆਖੀ, ਗਿਆਨੀ ਜੀ ਅਰਦਾਸ ਕਰੋ ਹੁਣ ਪ੍ਰਭੂ ਸੰਭਾਲ ਲਓ, ਹੁਣ ਨਹੀਂ ਜੀਵਿਆ ਜਾਂਦਾ, ਹੁਣ ਜੀਵਿਆ ਨਹੀਂ ਜਾਂਦਾ। ਹੱਦ ਹੋ ਗਈ। एक मरने पे ही हो जिसकी उम्मीद, ना उम्मीदी उसकी देखा चाहिए। ਵੇਖੋ ਉਸ ਮਨੁੱਖ ਦੀ ਨਿਰਾਸ਼ਾ ਜਿਹਦੀ ਆਸਾ ਸਿਰਫ ਮੌਤ ਹੀ ਔਰ ਕੁਝ ਵੀ ਨਹੀਂ। ਇਹ ਜੀਵਨ ਨਹੀਂ ਚਾਹੀਦਾ, ਸੁੱਖ ਚਾਹੀਦਾ। ਪਰ ਜੀਵਨ ਸਿਵਾਏ ਦੁੱਖਾਂ ਦੇ ਹੋਰ ਝੋਲੀ ਦੇ ਵਿੱਚ ਕੁਛ ਨਹੀਂ ਪਾ ਰਿਹਾ, ਤੋ ਫਿਰ ਮਨੁੱਖ ਇਸ ਜੀਵਨ ਦੇ ਤਿਆਗਦਿਆਂ ਵੀ ਦੇਰ ਨਹੀਂ ਲਾਉਂਦੇ। ਦੁਨੀਆ 'ਚ ਬਹੁਤ ਸਾਰੇ ਸੁਸਾਈਡ ਵੀ ਕਰ ਲੈਂਦੇ ਨੇ, ਖੁਦਕਸ਼ੀ ਵੀ ਕਰ ਲੈਂਦੇ ਨੇ, ਆਤਮ ਹੱਤਿਆ ਵੀ ਕਰ ਲੈਂਦੇ ਨੇ। ਔਰ ਔਖੇ ਨਾ ਹੋਣਾ, ਮਨੁੱਖ ਨੂੰ ਕੋਈ ਪਰਮਾਤਮਾ ਨਹੀਂ ਚਾਹੀਦਾ, ਸੁੱਖ ਚਾਹੀਦਾ, ਆਨੰਦ ਚਾਹੀਦਾ। ਔਰ ਇਹ ਵੀ ਅਰਜ਼ ਕਰਾਂ, ਪਰਮਾਤਮਾ ਹੈ ਹੀ ਆਨੰਦ ਰੂਪ, ਸੁਖ ਰੂਪ। ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲਿਆ ਤਾਂ ਸਮਝ ਲੈਣਾ ਪਰਮਾਤਮਾ ਨਹੀਂ ਮਿਲਿਆ। ਜਿਤਨੇ ਚਿਰ ਤੱਕ ਮਹਾਸੁਖ ਨਹੀਂ ਮਿਲਿਆ ਤਾਂ ਸਮਝ ਲਓ ਪਰਮਾਤਮਾ ਨਹੀਂ ਮਿਲਿਆ। ਭਾਵੇਂ ਲੱਖ ਪਾਪੜ ਪਿਆ ਵੇਲੇ, ਭਾਵੇਂ ਬਥੇਰਾ ਆਖੇ ਮੈਨੂੰ ਸੱਚਖੰਡ ਦੇ ਦਰਸ਼ਨ ਹੋ ਗਏ, ਪੂਰਨ ਪੁਰਖ ਦੇ ਦਰਸ਼ਨ ਹੋ ਗਏ, ਮਹਾਰਸ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਮਹਾ ਆਨੰਦ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਸੁਖ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ। ਮਨੁੱਖ ਨੂੰ ਹਰ ਹਾਲਤ ਵਿੱਚ ਸੁੱਖ ਚਾਹੀਦਾ ਹੈ। ਕੋਈ ਤੁਹਾਡੇ ਨਾਲ ਸੰਬੰਧ ਜੋੜਨਾ ਚਾਹੁੰਦਾ ਹੈ, ਬਥੇਰੇ ਜੋੜਨਾ ਚਾਹੁੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਤੁਹਾਡੇ ਨਾਲ ਕੋਈ ਸੰਬੰਧ ਨਹੀਂ ਜੋੜਨਾ ਚਾਹੁੰਦਾ, ਸੁੱਖ ਨਾਲ।
ਤੁਹਾਡੇ ਨਾਲ ਸੰਬੰਧ ਜੋੜ ਕੇ ਅਗਰ ਦੁੱਖ ਹੀ ਦੁੱਖ ਮਿਲੇਗਾ, ਫਿਰ ਰਿਸ਼ਤਾ ਅੱਜ ਹੀ ਟੁੱਟ ਜਾਣਾ ਹੈ। ਇਤੇ ਸੁਖ ਮੈਂ ਆਨ ਮਿਲਤ ਬਹੁ ਬੈਠਤ, ਰਹਿਤ ਚਹੁੰ ਦਿਸ ਘੇਰੇ। ਬੰਦਾ ਭੁਲੇਖੇ 'ਚ ਕਹਿ ਦਿੰਦਾ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ। ਪੁਰਖਾ ਕੋਈ ਤੇਰਾ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਜਦ ਤੇਰੇ ਕੋਲ ਸਿਵਾਏ ਦੁੱਖਾਂ ਦੇ ਹੋਰ ਕੁਛ ਨਹੀਂ ਹੋਵੇਗਾ, 100 ਆਵਾਜ਼ਾਂ ਮਾਰੇਗਾ, ਇੱਕ ਵੀ ਨੇੜੇ ਨਹੀਂ ਆਏਗਾ। ਸਿਆਹ ਬਖਤੀ में कब कोई किसी का साथ देता है कि तारीकी में साया भी जुदा इंसान से रहता है। ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਨਹੀਂ ਚੱਲਦੀ, ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਛੱਡ ਦਿੰਦੀ। ਦੁੱਖ ਦੇ ਚ ਕੌਣ ਨਾਲ ਚੱਲੇ? ਖਿਆਲ ਹੁੰਦਾ ਹੈ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਕੋਈ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਯਾਤਰਾ ਦੁੱਖ ਤੋਂ ਆਰੰਭ ਹੋਵੇਗੀ, ਸੁੱਖ ਤੇ ਸਮਾਪਤ ਹੁੰਦੀ ਹੈ। ਅਗਿਆਨ ਤੋਂ ਆਰੰਭ ਹੋਵੇਗੀ, ਗਿਆਨ ਤੇ ਸਮਾਪਤ ਹੁੰਦੀ ਹੈ। ਅੰਧੇਰੇ ਤੋਂ ਆਰੰਭ ਹੋਵੇਗੀ, ਪ੍ਰਕਾਸ਼ ਤੇ ਸਮਾਪਤ ਹੁੰਦੀ ਹੈ। ਚੱਲੇਗਾ ਕਿਸ ਤਰ੍ਹਾਂ? ਚੱਲਣ ਦਾ ਮੂਲ ਸਾਧਨ ਕੀ ਹੈ? ਪਹਿਲੇ ਸੁਣਨਾ। ਬਸ ਸਿਰਫ ਸੁਣਨਾ ਨਹੀਂ, ਮੰਨਣਾ। ਸੁਣੀਐ ਮੰਨੀਐ ਮਨ ਕੀਤਾ ਭਾਉ। ਇਹ ਜਿਹੜਾ ਸੁਣ ਕੇ ਮੰਨਣਾ ਹੈ, ਇਹਨੂੰ ਕਹਿੰਦੇ ਨੇ ਭਰੋਸਾ। ਇਹ ਟੁੱਟ ਸਕਦਾ ਹੈ, ਟੁੱਟ ਸਕਦਾ ਹੈ। ਕਿਉਂ? ਮੰਨ ਤੇ ਲਿਆ, ਵੇਖਿਆ ਤੇ ਹੈ ਹੀ ਨਹੀਂ। ਮੰਨ ਤੇ ਲਿਆ, ਜਾਣਿਆ ਤੇ ਹੈ ਨਹੀਂ। ਸੰਸਾਰ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਮੰਨਦੇ ਹਾਂ। ਨਿਰੰਕਾਰ ਦੀ ਦੁਨੀਆ ਇਸ ਤਰ੍ਹਾਂ ਨਹੀਂ ਖੜੀ, ਪਹਿਲੇ ਮੰਨਣਾ ਪੈਂਦਾ, ਫਿਰ ਕਿਧਰੇ ਦਿਖਾਈ ਦਿੰਦਾ। ਇਸ ਵਾਸਤੇ ਮੈਨੂੰ ਕਹਿਣ ਦੇਣਾ, ਪਹਿਲੇ ਕਦਮ ਦੇ ਵਿੱਚ ਧਰਮ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ। ਦੇਖਿਆ ਤੇ ਹੈ ਨਹੀਂ ਮੰਨੋ, ਜਾਣਿਆ ਤੇ ਹੈ ਨਹੀਂ ਮੰਨੋ। ਇਹ ਅੰਧੇਰੇ ਛਲਾਂਗ ਲਾਣੀ ਪੈਂਦੀ ਹੈ, ਅੰਧੇਰੇ 'ਚ। ਇਹ ਯਾਤਰਾ ਅੰਧੇਰੇ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ, ਇਹ ਯਾਤਰਾ ਦੁੱਖ ਤੋਂ ਹੀ ਸ਼ੁਰੂ ਕਰਨੀ ਪੈਂਦੀ। ਇਹ ਯਾਤਰਾ ਸਿਰਫ ਮੰਨਣਾ ਹੈ, ਮੰਨਣਾ ਹੈ।
ਲੇਕਿਨ ਇਹ ਮੰਨਣਾ, ਇਹ ਭਰੋਸਾ ਹਮੇਸ਼ਾ ਖਤਰੇ 'ਚ ਰਹੇਗਾ। ਕੋਈ ਪਰਬਲ ਨਾਸਤਿਕ ਟੱਕਰ ਗਿਆ, ਕੋਈ ਪਰਬਲ ਕੁਸੰਗੀ ਟੱਕਰ ਗਿਆ, ਇਹ ਭਰੋਸਾ ਤੋੜ ਕੇ ਰੱਖ ਦੇਗਾ। ਜਾਂ ਕਿਸੇ ਦਿਨ ਪਰਬਲ ਲੋਭ ਦੀ ਲਹਿਰ ਆ ਗਈ, ਕਿਹੜਾ ਰੱਬ ਵੇਖਦਾ ਪਿਆ, ਐਵੇਂ ਮੰਨ ਬੈਠੇ, ਕਰੋ ਅਨਰਥ ਜਿਹੜਾ ਕਰਨਾ। ਕਿਸੇ ਦਿਨ ਹੰਕਾਰ ਦੀ ਪਰਬਲ ਲਹਿਰ ਆ ਗਈ, ਜਿਹੜਾ ਕਰਨਾ ਜ਼ੁਲਮ ਕਰ ਲੋ, ਕਿਹੜਾ ਰੱਬ ਦੇਖਦਾ ਪਿਆ। ਕਿਸੇ ਦਿਨ ਕਾਮਨਾ ਦੀ, ਕਾਮ ਦੀ ਪਰਬਲ ਲਹਿਰ ਆ ਗਈ, ਕਰ ਲੋ ਬਲਾਤਕਾਰ, ਕਿਹੜਾ ਰੱਬ ਦੇਖਦਾ ਪਿਆ। ਇਹ ਭਰੋਸਾ ਕਿਧਰੇ ਕਾਮ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਲੋਭ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਹੰਕਾਰ ਦੀ ਲਹਿਰ ਤੋੜ ਸਕਦੀ ਹੈ। ਸਿਰਫ ਮੰਨਿਆ, ਵੇਖਿਆ ਨਹੀਂ, ਸਦਾ ਖਤਰੇ 'ਚ ਰਹੇਗਾ। ਕਬੀਰ ਇਸੇ ਨੂੰ ਕਹਿੰਦੇ ਨੇ, ਅਜਹੁ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ। ਭਈ ਅਜੇ ਮੈਂ ਸਮੁੰਦਰ ਦੇ ਵਿੱਚ ਹਾਂ, ਅਜੇ ਮੈਂ ਪਾਰ ਨਹੀਂ ਪਹੁੰਚਿਆ, ਕਹਿ ਨਹੀਂ ਸਕਦਾ ਕਿਹੜੀ ਲਹਿਰ ਮੈਨੂੰ ਡੋਬ ਦੇਵੇ, ਕਹਿ ਨਹੀਂ ਸਕਦਾ, ਅਜੇ ਮੈਂ ਪਾਰ ਨਹੀਂ ਹਾਂ। ਕਬੀਰ ਜੈਸੇ ਸੰਤ ਦੀ, ਭਗਤ ਦੀ ਇਹ ਖੂਬੀ ਆਉਂਦੀ ਹੈ, ਪਾਰ ਪਹੁੰਚ ਕੇ ਕਹਿ ਦਿੰਦੇ ਨੇ ਪਾਰ ਹੋ ਗਿਆ, ਤੇ ਜੇ ਨਹੀਂ ਪਹੁੰਚੇ ਤਾਂ ਕਹਿੰਦੇ ਨੇ ਅਜੇ ਮੰਝਧਾਰ ਦੇ ਚ। ਇਹ ਖੂਬੀ ਆਉਂਦੀ ਹੈ, ਇਤਨੀ ਤੌਫੀਕ ਆ ਜਾਂਦੀ ਉਹਨਾਂ 'ਚ। ਅਜਹੁ ਸੋ ਨਾਉ ਸਮੁੰਦ ਮੈਂ, ਅਜੇ ਤੇ ਮੈਂ ਮੰਝਧਾਰ ਦੇ ਚ, ਪਤਾ ਨਹੀਂ ਕਿਹੜੀ ਲਹਿਰ ਡੋਬ ਦੇਵੇ। ਮੰਨਿਆ, ਇਹ ਮੰਨਣਾ, ਇਹ ਭਰੋਸਾ ਖਤਰੇ 'ਚ ਰਹੇਗਾ ਉਤਨੇ ਚਿਰ ਤੱਕ ਜਿਤਨੇ ਚਿਰ ਤੱਕ ਦੇਖਿਆ ਨਹੀਂ। ਫਿਰ ਦੇਖ ਕੇ ਜਿਹੜੀ ਹਾਲਤ ਬਣਦੀ ਉਹਨੂੰ ਕਹਿੰਦੇ ਨੇ ਸ਼ਰਧਾ। ਮਨ ਕੀਤਾ ਭਾਵ, ਮੰਨਣਾ ਭਾਵ ਬਣ ਗਿਆ, ਸ਼ਰਧਾ ਬਣ ਗਿਆ। ਇਹਨੂੰ ਉਪਨਿਸ਼ਦਾਂ ਦੇ ਰਿਸ਼ੀ ਇੰਜ ਕਹਿੰਦੇ ਨੇ, ਭਾਵ ਵੀ ਵਿਦਤੀ ਦੇਵਾ। ਦੇਵਤਾ ਪਰਮਾਤਮਾ ਭਾਵਨਾ ਚੋਂ ਪ੍ਰਗਟ ਹੁੰਦਾ ਹੈ, ਸ਼ਰਧਾ ਚੋਂ ਪ੍ਰਗਟ ਹੁੰਦਾ ਹੈ। ਔਰ ਭਗਤ ਰਵਿਦਾਸ ਜੀ ਕਹਿੰਦੇ ਨੇ, ਸਾਧ ਸੰਗਤ ਬਿਨ ਭਾਵ ਨਹੀਂ ਉਪਜੇ। ਸੰਗਤ ਤੇ ਰੋਜ਼-ਰੋਜ਼ ਕਰਨੀ ਪਏਗੀ। ਰੋਜ਼-ਰੋਜ਼ ਕੰਮ ਤੇ ਜਾਣਾ ਹੈ, ਰੋਜ਼-ਰੋਜ਼ ਰੋਟੀ ਖਾਣਾ ਹੈ, ਬੇਸ਼ਤਰ ਕਰਮ ਰੋਜ਼-ਰੋਜ਼ ਕਰਨਾ ਹੈ। ਇੱਕ ਸਤਸੰਗ, ਇੱਕ ਨਾਮ ਦਾ ਜਪਣਾ, ਇਹ ਤੈਨੂੰ ਰੋਜ਼-ਰੋਜ਼ ਔਖਾ ਕਰਦਾ ਹੈ। ਇਹ ਵੀ ਰੋਜ਼-ਰੋਜ਼ ਕਰਨਾ ਪਏਗਾ, ਇਹ ਵੀ ਬਾਰ-ਬਾਰ ਹਰ ਕੇ ਗੁਣ ਗਾਓ। ਉਤਨੇ ਚਿਰ ਤੱਕ ਤੇ ਕਰਨਾ ਹੀ ਪਏਗਾ ਜਿੰਨੇ ਚਿਰ ਤੱਕ ਭਰੋਸਾ ਸ਼ਰਧਾ ਨਹੀਂ ਬਣਦਾ। ਜਿਤਨੇ ਚਿਰ ਤੱਕ ਇਹ ਅੰਧੇਰੇ 'ਚ ਚੱਲਣਾ ਰੋਸ਼ਨੀ 'ਚ ਚੱਲਣਾ ਨਹੀਂ ਆਉਂਦਾ।